ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਨੀਤ ਕੌਰ।
ਸਤਿ ਸ਼੍ਰੀ ਅਕਾਲ, ਮੈਂ ਰਵਿੰਦਰ ਸਿੰਘ। ਸੋ ਮੈਂ ਇੱਕ ਟਰੱਕ ਡਰਾਈਵਰ ਹਾਂ ਅਤੇ ਕਾਫੀ ਲੰਮੇ ਸਮੇਂ ਤੋਂ ਟਰੱਕਿੰਗ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਹਾਂ।
ਹਾਂਜੀ, ਮੈਂ ਫੈਸ਼ਨ ਡਿਜ਼ਾਈਨਰ ਹਾਂ। ਮੇਰੀਆਂ ਭੈਣਾਂ ਮੈਨੂੰ ਇੰਸਟਾਗ੍ਰਾਮ 'ਤੇ ਅਤੇ ਟਿਕਟੋਕ 'ਤੇ ਫੋਲੋ ਕਰ ਸਕਦੀਆਂ ਨੇ, ਦ ਨਵਨੀਤ ਕੌਰ ਸਟੋਰ, ਅਤੇ ਤੁਸੀਂ ਆਪਣੇ ਆਰਡਰ ਪਲੇਸ ਕਰ ਸਕਦੇ ਹੋ।
ਸੋ ਅੱਜ ਦੀ ਇਹ ਵੀਡੀਓ ਬਣਾਉਣ ਦਾ ਜੋ ਸਾਡਾ ਮਕਸਦ ਆ, ਅਸੀਂ ਟਰੈਵਲ ਬਲੌਗਿੰਗ ਦਾ ਜੋ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਪਿਛਲੇ 13 ਸਾਲਾਂ ਤੋਂ ਕਨੇਡਾ ਵਿੱਚ ਰਹਿ ਰਿਹਾ ਵਾਂ ਅਤੇ ਨਵਨੀਤ ਪਿਛਲੇ 7-8 ਸਾਲ ਤੋਂ ਕਨੇਡਾ ਵਿੱਚ ਰਹਿ ਰਹੇ ਨੇ। ਸੋ ਜੇ ਘੁੰਮਣ ਦੀ ਗੱਲ ਕਰੀਏ, ਸਾਨੂੰ ਦੋਵਾਂ ਨੂੰ ਹੀ ਸ਼ੌਂਕ, ਜਨੂੰਨ ਘੁੰਮਣ ਦਾ ਬਹੁਤ ਜ਼ਿਆਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ ਦੁਨੀਆ ਘੁੰਮ ਰਹੇ ਹਾਂ। ਜੇ ਮੈਂ ਕਨੇਡਾ ਦੀ ਗੱਲ ਕਰਾਂ, ਕਨੇਡਾ ਸਾਰਾ ਘੁੰਮ ਫਿਰ ਕੇ ਦੇਖਿਆ, ਈਵਨ ਮੈਂ ਰਹਿ ਕੇ ਦੇਖਿਆ ਹੋਇਆ। ਅੰਟਾਰੀਓ 'ਚ ਮੈਂ 4-5 ਸਾਲ ਰਿਹਾ, ਸਰੀ 'ਚ ਮੈਂ 1 ਸਾਲ ਰਿਹਾ ਵਾਂ। ਜੇ ਮੈਂ ਈਸਟ ਵਾਲੇ ਪਾਸੇ ਦੀ ਗੱਲ ਕਰਾਂ, ਹੈਲੀਫੈਕਸ ਜੋ ਨੋਵਾ ਸਕੋਸ਼ੀਆ ਦਾ ਮੇਨ ਸ਼ਹਿਰ ਆ, ਉੱਥੇ ਮੈਂ 1.5 ਸਾਲ ਰਿਹਾ। PEI new Finland ਦੇ ਸ਼ਹਿਰ ਸੇਂਟ ਜੌਨ ਮੈਂ ਰਿਹਾ, ਵਿਨੀਪੈਗ, ਅਤੇ ਮੈਂ ਹੁਣ ਪਿਛਲੇ ਕਾਫੀ ਲੰਮੇ ਸਮੇਂ ਤੋਂ ਅਲਬਰਟਾ ਦੇ ਵਿੱਚ ਰਹਿ ਰਿਹਾ ਵਾਂ। ਸੋ ਮੈਨੂੰ ਲੱਗਦਾ ਕਿ ਮੈਂ ਜੋ ਕਨੇਡਾ ਅਤੇ ਅਮਰੀਕਾ ਦੀ ਜੇ ਮੈਂ ਗੱਲ ਕਰਾਂ, ਟਰੱਕਿੰਗ ਦੇ ਥਰੂ ਮੈਂ 47-48 ਸਟੇਟਾਂ ਦੇ ਵਿੱਚ ਗਿਆ ਹੋਇਆ ਵਾਂ ਅਤੇ ਘੁੰਮਣ ਫਿਰਨ ਦੇ ਨਾਲ ਜੋ ਐਕਸਪਲੋਰ ਕੀਤੀਆਂ ਵਾ, ਉਹ ਮੈਂ 15-16 ਸਟੇਟਾਂ, ਕਿਤੇ ਇੱਕ ਵੀਕ, ਕਿਤੇ 2 ਵੀਕ ਰਹਿ ਕੇ ਉਹ ਸਾਰਾ ਮਾਹੌਲ ਦੇਖਿਆ ਹੋਇਆ ਵਾ। ਅਤੇ ਹਰੇਕ ਸਾਲ ਅਸੀਂ ਇੰਡੀਆ ਵੀ ਜਾਂਦੇ ਹਾਂ, ਜਾਂ ਇੰਡੀਆ ਜੇ ਨਹੀਂ ਜਾਂਦੇ ਤਾਂ ਕਿਸੇ ਹੋਰ ਦੇਸ਼ ਦਾ ਟਰਿਪ ਪਲਾਨ ਕਰਕੇ ਉਹ ਪੂਰਾ ਕਰਦੇ ਹਾਂ। 2022 'ਚ ਅਸੀਂ ਇੰਡੀਆ ਗਏ ਸੀਗੇ, ਜਿੱਥੇ ਅਸੀਂ 6 ਮਹੀਨੇ ਇੰਡੀਆ ਰਹਿ ਕੇ ਆਏ ਸੀ, ਜਿਹਦੇ 'ਚ ਪੰਜਾਬ, ਹਰਿਆਣਾ, ਦਿੱਲੀ, ਗੁਜਰਾਤ, ਮਹਾਰਾਸ਼ਟਰਾ, ਕੇਰਲਾ, ਕਰਨਾਟਕਾ, ਗੋਆ, ਯੂਪੀ, ਬਿਹਾਰ ਇਹ ਸਟੇਟਾਂ ਕਵਰ ਕੀਤੀਆਂ ਸੀ।
ਹਾਂਜੀ ਬਿਲਕੁਲ, ਅਸੀਂ ਟਰੈਵਲ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਹਾਂ, ਪਰ ਹੁਣ ਅਸੀਂ ਸੋਚਿਆ ਕਿ ਅਸੀਂ ਆਪਣੇ ਟਰੈਵਲ ਬਲੋਗਿੰਗ ਦੇ ਥਰੂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਵੀ ਸ਼ੇਅਰ ਕਰੀਏ।
ਬਿਲਕੁਲ, ਸਾਡੀਆਂ ਜੋ ਵੀ ਵੀਡੀਓਜ਼ ਹੋਣਗੀਆਂ ਉਹ ਟਰੈਵਲ ਦੇ ਨਾਲ ਸੰਬੰਧਿਤ ਹੋਣਗੀਆਂ। ਕੁਆਲਿਟੀ ਕੰਟੈਂਟ ਪ੍ਰੋਵਾਈਡ ਕਰਾਂਗੇ, ਕੁਆਂਟਿਟੀ ਦੇ ਮਗਰ ਨਹੀਂ ਅਸੀਂ ਭੱਜਣਾ, ਕੁਆਲਿਟੀ ਕੰਟੈਂਟ ਪ੍ਰੋਵਾਈਡ ਕਰਾਂਗੇ। ਜਿਸ ਵੀ ਦੇਸ਼, ਸ਼ਹਿਰ, ਪਿੰਡ ਜਾਵਾਂਗੇ, ਜੇ ਤੁਸੀਂ ਉੱਥੋਂ ਦਾ ਟਰਿਪ ਪਲਾਨ ਕਰ ਰਹੇ ਹੋ ਤਾਂ ਸਾਡੀ ਵੀਡੀਓ ਤੁਹਾਡੇ ਲਈ ਐਜ਼ ਏ ਟਰੈਵਲ ਗਾਈਡ ਦੀ ਤਰ੍ਹਾਂ ਹੋਏਗੀ। ਜੇ ਕਿਸੇ ਵੀ ਕਾਰਨ ਕਰਕੇ ਉਸ ਜਗ੍ਹਾ ਤੁਸੀਂ ਨਹੀਂ ਜਾ ਸਕਦੇ ਤਾਂ ਤੁਸੀਂ ਘਰੇ ਬੈਠ ਕੇ ਉਸ ਜਗ੍ਹਾ ਦਾ ਆਨੰਦ ਲੈ ਸਕਦੇ ਹੋ। ਅਤੇ ਬਾਕੀ ਜੋ ਅੱਜ ਕੱਲ੍ਹ ਕਪਲ ਬਲੌਗ ਚੱਲ ਰਹੇ ਆ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਸਾਡਾ ਕੁਛ ਵੀ ਉੱਦਾਂ ਦਾ ਮੈਟਰ ਜਾਂ ਪਰਸਨਲ ਵੀਡੀਓ ਜਾਂ ਜੋ ਬਲੌਗ ਚੱਲ ਰਹੇ ਨੇ ਉਹ ਨਹੀਂ ਹੋਣਗੇ। ਸਾਡੇ ਸਿਰਫ ਵੀਡੀਓ ਟਰੈਵਲ ਦੇ ਨਾਲ ਰਿਗਾਰਡਿੰਗ ਹੋਣਗੇ ਅਤੇ ਕਿਤੇ ਕਿਤੇ 15 ਕੁ ਮਿੰਟ ਦੀ ਵੀਡੀਓ ਸੈਗਮੈਂਟ ਆਪਾਂ ਇੱਦਾਂ ਦੀ ਪੇਸ਼ ਕਰਿਆ ਕਰਾਂਗੇ।
ਟਰੈਵਲ ਰਿਗਾਰਡਿੰਗ।
ਉਹ ਵੀ ਕਿਸੇ ਇੱਦਾਂ ਦੇ ਇਨਸਾਨ ਦੀ ਡਿਜੀਟਲ ਕਹਾਣੀ ਜਿਹਨੇ ਬਿਲਕੁਲ ਜ਼ੀਰੋ ਤੋਂ ਉੱਠ ਕੇ ਅੱਜ ਵੱਡੇ ਵੱਡੇ ਮੁਕਾਮਾਂ ਨੂੰ ਛੂਹਿਆ, ਕਿਸੇ ਵਧੀਆ ਬਿਜ਼ਨਸ 'ਤੇ ਜਾਂ ਕਿਸੇ ਬਹੁਤ ਵਧੀਆ ਜੋਬ 'ਤੇ ਸੈਟਲ ਨੇ।
ਉਹਨਾਂ ਦੀ ਲਾਈਫ ਦਾ
ਉਹਨਾਂ ਦਾ ਲਾਈਫ ਦਾ ਐਕਸਪੀਰੀਅੰਸ ਸ਼ੇਅਰ ਕਰਾਂਗੇ। ਉਸ ਦਾ ਕਾਰਨ ਸਿਰਫ ਇੱਕੋ ਆ, ਜੋ ਅੱਜ ਕੱਲ੍ਹ ਮੇਰੇ ਭੈਣ ਭਰਾ ਆ ਰਹੇ ਨੇ, ਰਿਸੈਸ਼ਨ ਚੱਲਦਾ ਕਰਕੇ ਜਾਂ ਕੈਨੇਡਾ ਦੇ ਜੋ ਮੌਜੂਦਾ ਹਾਲਾਤ ਕਰਕੇ ਉਹ ਡਿਪਰੈਸ਼ਨ ਨਾਲ ਡੀਲ ਕਰ ਰਹੇ ਨੇ। ਸੋ ਉਹਨਾਂ ਨੂੰ ਮੋਟੀਵੇਟ ਕਰਨ ਲਈ ਉਹ ਇੱਕ ਚੜ੍ਹਦੀ ਕਲਾ ਵਾਲੀ ਵਾਈਬ ਪੇਸ਼ ਕਰਾਂਗੇ। ਸੋ ਜਦ ਤੱਕ ਇਹ ਵੀਡੀਓ ਆਪਾਂ ਅਪਲੋਡ ਕਰਨੀ ਆ, ਯੂਟਿਊਬ ਦਾ ਜੋ ਚੈਨਲ ਆਪਾਂ ਆਲਰੇਡੀ ਬਣਾ ਚੁੱਕੇ ਹਾਂ। 11 ਮਈ ਨੂੰ ਕੈਲਗਰੀ ਵਿੱਚ ਨਗਰ ਕੀਰਤਨ ਸੀ। ਨਗਰ ਕੀਰਤਨ ਵਾਲੇ ਦਿਨ ਕੋਈ ਪ੍ਰੀ ਪਲਾਨ ਨਹੀਂ ਸੀ, ਮੈਂ ਖੜ੍ਹੇ ਪੈਰ ਉਹ ਵੀਡੀਓ ਸ਼ਾਟ ਲੈ ਕੇ ਅਤੇ ਫੋਨ ਦੇ ਵਿੱਚ ਹੀ ਐਡਿਟ ਕਰਕੇ ਉਹ ਯੂਟਿਊਬ 'ਤੇ ਵੀਡੀਓ ਮੈਂ ਪਾਤੀ ਸੀ। 11 ਮਈ ਨੂੰ ਮੈਂ ਚੈਨਲ ਬਣਾਇਆ, ਸੇਮ ਡੇ ਮੈਂ ਵੀਡੀਓ ਉਹ ਅਪਲੋਡ ਕਰਤੀ ਸੀ। ਪਰ ਆਉਣ ਵਾਲੇ ਦਿਨਾਂ 'ਚ ਆਪਾਂ Facebook page, Instagram, TikTok page ਆਪਾਂ ਬਣਾਵਾਂਗੇ। YouTube, Facebook, Instagram, TikTok ਸਾਰਿਆਂ ਦਾ ਨਾਮ ਆਪਾਂ ਸੇਮ ਰੱਖਾਂਗੇ, travel with Rav and Nav. ਸੋ ਜ਼ਰੂਰ ਤੁਸੀਂ YouTube 'ਤੇ ਸਬਸਕ੍ਰਾਈਬ ਕਰਿਓ ਅਤੇ Facebook, Instagram, TikTok 'ਤੇ ਵੀ ਫੋਲੋ ਕਰਿਓ, ਕਿਉਂਕਿ ਜੋ ਵੀ ਅਸੀਂ ਟਰੈਵਲ ਰਿਲੇਟਡ ਵੀਡੀਓ ਬਣਾਉਣ ਜਾ ਰਹੇ ਹਾਂ, ਇੱਕ ਕੁਆਲਿਟੀ ਕੰਟੈਂਟ ਪੇਸ਼ ਕਰਾਂਗੇ। ਕੁਆਂਟਿਟੀ ਦੇ ਮਗਰ ਨਹੀਂ ਅਸੀਂ ਭੱਜਦੇ, ਪੂਰਾ ਇਹ ਧਿਆਨ ਰੱਖਾਂਗੇ ਕਿ ਕੁਆਲਿਟੀ ਕੰਟੈਂਟ ਹੋਵੇ, ਪਰਿਵਾਰ ਵਿੱਚ ਬੈਠ ਕੇ ਦੇਖਣ ਮਾਣਨ ਵਾਲਾ ਕੰਟੈਂਟ ਹੋਵੇ। ਅਤੇ ਇੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ Gurighrangna ਅਤੇ ਉਹਨਾਂ ਦੀ ਪੂਰੀ ਟੀਮ ਦਾ। ਬੇਸ਼ੱਕ ਇੰਟਰਨੈਟ 'ਤੇ ਸਾਰਾ ਕੁਛ ਅਵੇਲੇਬਲ ਆ, ਪਰ Gurighrangna ਬਾਈ ਹੁਣਾਂ ਦਾ ਜੋ ਉਪਰਾਲਾ ਇੱਕ ਸੌਖੇ ਸ਼ਬਦਾਂ ਦੇ ਵਿੱਚ ਅਤੇ ਪੰਜਾਬੀ ਭਾਸ਼ਾ ਦੇ ਵਿੱਚ ਉਹ ਜੋ ਕਲਾਸਿਸ ਦਿੰਦੇ ਆ, ਮੈਂ ਖੁਦ ਉਹਨਾਂ ਦੀ ਕਲਾਸ ਲਾਈ ਆ, ਉਦੋਂ ਬਾਅਦ ਹੀ ਇਹ ਯੂਟਿਊਬ ਚੈਨਲ ਮੈਂ ਬਣਾਇਆ ਸੀ। ਸੋ ਇੱਥੇ ਉਹਨਾਂ ਬਾਈ ਹੁਣਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਅੱਜ ਜੋ ਅਸੀਂ ਆਪਣਾ ਇਹ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ, ਅਲਬਰਟਾ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਇੱਥੇ ਐਡਮਿੰਟਨ ਦੇ ਵਿੱਚ Nanaksar GurdwaraSahib ਨਮਸਕਾਰ ਕਰਨ ਆਏ ਸੀ ਅੱਜ। ਸੋ ਅਸੀਂ ਸੋਚਿਆ ਕਿ ਇਹ ਸਫ਼ਰ ਇੱਥੋਂ ਹੀ ਸ਼ੁਰੂ ਕਰਦੇ ਹਾਂ। ਇਸ GurdwaraSahib ਦਾ ਬਲੌਗ ਬਣਾਉਣ ਦਾ ਮੇਨ ਕਾਰਨ ਜੋ ਹੈ ਉਹ ਇਹ ਹੈ ਕਿ ਕੈਨੇਡਾ ਦਾ ਸਭ ਤੋਂ ਵੱਡਾ GurdwaraSahib ਆ।
ਇੱਥੇ ਸਭ ਤੋਂ ਵੱਡੀ ਪਾਲਕੀ ਸਾਹਿਬ ਆ GurdwaraSahib ਦੀ, ਜੋ ਕਿ ਸਾਰੇ ਕੈਨੇਡਾ ਦੇ ਵਿੱਚੋਂ ਇੱਥੇ ਵੱਡੀ ਆ ਤੇ ਬਹੁਤ ਹੀ ਖੂਬਸੂਰਤ ਆ। ਤੁਸੀਂ ਵੀ ਇੱਥੇ ਜ਼ਰੂਰ ਦਰਸ਼ਨ ਕਰਨ ਆਓ ਜੇ ਤੁਹਾਨੂੰ ਮੌਕਾ ਮਿਲਦਾ ਆ।
ਬੇਸ਼ੱਕ ਜਿੱਥੇ ਮਹਾਰਾਜ ਦਾ ਸਰੂਪ ਪ੍ਰਕਾਸ਼ ਆ, ਉਹ ਥਾਂ ਵੱਡੀ ਪੂਜਣਯੋਗ, ਨਮਸਕਾਰ ਕਰਨਯੋਗ ਥਾਂ ਵਾ, ਪਰ ਜੇ ਆਪਾਂ ਏਰੀਆ ਵਾਈਜ਼ ਗੱਲ ਕਰੀਏ ਤਾਂ ਕੈਨੇਡਾ ਦਾ ਇਹ ਸਭ ਤੋਂ ਵੱਡਾ GurdwaraSahib ਆ। ਅਤੇ ਜੋ ਮੈਨੂੰ ਇੱਥੋਂ ਦੀ ਖੂਬਸੂਰਤੀ ਲੱਗਦੀ ਹੈ, ਜੋ ਇੱਥੇ ਆਰਟ ਵਰਕ ਕੀਤਾ ਗਿਆ, ਮੀਨਾਕਾਰੀ ਦਾ ਕੰਮ ਕੀਤਾ ਗਿਆ ਵਾ, ਉਹ ਮਨ ਨੂੰ ਇੰਨਾ ਕੁ ਜ਼ਿਆਦਾ ਮੋਹ ਲੈਂਦਾ ਵਾ। ਸੋ ਅੱਜ ਦੀ ਇਸ ਵੀਡੀਓ ਦੇ ਜ਼ਰੀਏ ਆਪਾਂ ਅੰਦਰੋਂ ਬਾਹਰੋਂ ਐਡਮਿੰਟਨ ਦੇ ਬਿਲਕੁਲ ਨੇੜੇ ਮੇਨ ਹਾਈਵੇ ਦੇ ਉੱਤੇ ਆ GurdwaraSahib, ਗੁਰਦੁਆਰਾ Nanaksar ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਅਤੇ ਜ਼ਰੂਰ YouTube, Facebook, Instagram ਤੇ TikTok 'ਤੇ ਫੋਲੋ ਕਰਿਓ, YouTube 'ਤੇ ਸਬਸਕ੍ਰਾਈਬ ਕਰਿਓ।
ਗਤ ਬਰਮ ਗਿਆਨੀ ਦੀ ਪਿਆਰਿਓ ਬਰਮ ਗਿਆਨੀ ਜਾਣੇ, ਗਤ ਬਰਮ ਗਿਆਨੀ ਪਿਆਰਿਓ ਬਰਮ ਗਿਆਨੀ ਜਾਣੇ।
ਬਰਮ ਗਿਆਨੀ।
ਸੋ ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ ਹੋ ਐਡਮਿੰਟਨ ਦੇ Nanaksar GurdwaraSahib ਦੇ, ਜੋ ਐਡਮਿੰਟਨ ਤੋਂ ਮੇਨ ਹਾਈਵੇ 15 ਹਾਈਵੇ ਦੇ ਉੱਤੇ ਪੈ ਜਾਂਦਾ ਵਾ, ਜਿਹਦਾ ਐਡਰੈਸ 1410 ਹਾਰਸ ਹਿੱਲ ਰੋਡ, ਐਡਮਿੰਟਨ। ਸੋ ਇਹ GurdwaraSahib ਕਨੇਡਾ ਦਾ ਸਭ ਤੋਂ ਵੱਡਾ GurdwaraSahib, ਸ੍ਰੀ Nanaksar ਆਸ਼ਰਮ ਸਿਆੜ ਸਾਹਿਬ, ਮਹਾਂਪੁਰਸ਼ ਬਾਬਾ ਮੀਆਂ ਸਿੰਘ ਜੀ ਵੱਲੋਂ 1980-82 ਦੇ ਵਿੱਚ ਇਹ ਆਰੰਭਿਆ ਗਿਆ ਸੀਗਾ ਕਾਰਜ। ਤੇ ਤੁਸੀਂ ਦੇਖ ਸਕਦੇ ਆ ਅੱਜ ਤੱਕ ਨਿਰੰਤਰ ਕੰਸਟਰਕਸ਼ਨ ਚੱਲ ਰਹੀ ਆ, ਜੋ ਸਾਈਡਾਂ ਤੇ ਸੰਗਤ ਦੀ ਅਕਮੋਡੇਸ਼ਨ ਦੇ ਲਈ ਨਵੇਂ ਹਾਲ ਬਣਾਏ ਜਾ ਰਹੇ ਨੇ। ਜਿਹੜਾ ਇੱਥੇ ਐਂਟਰੈਂਸ 'ਤੇ ਮੈਨੂੰ ਸੋਹਣੀ ਚੀਜ਼ ਲੱਗੀ, ਵੀਲ ਚੇਅਰ ਲਈ ਜਾਂ ਸੀਨੀਅਰ ਸਿਟੀਜ਼ਨ ਲਈ ਇਹ ਰੈਂਪ ਬਣਾਇਆ ਗਿਆ ਵਾ। ਤੇ ਜੋ ਇਸ GurdwaraSahib ਦੀ ਖੂਬਸੂਰਤੀ, ਐਂਟਰੈਂਸ ਦੇ ਉੱਤੇ ਜੋ ਆਰਟ ਵਰਕ ਕੀਤਾ ਹੋਇਆ ਵਾ, ਉਹ ਮਨ ਮੋਹ ਲੈਂਦਾ ਵਾ। ਇਹ GurdwaraSahib ਦਾ ਪਾਰਕਿੰਗ ਲੋਟ ਉਹ ਦੂਰ ਤੱਕ ਜਿੱਥੇ ਵੀ ਨਿਗਾਹ ਜਾਂਦੀ ਆ, ਤੇ ਇੱਧਰਲੇ ਪਾਸੇ ਵੀ। ਸੋ ਜਿਹੜੇ ਆ ਸਾਹਮਣੇ ਦਰਖਤ ਲੱਗੇ ਦੇਖਦੇ ਆ, ਤੇ ਇਹ ਪਾਈਨ ਟਰੀ 1997 'ਚ ਲਾਏ ਗਏ ਸੀਗੇ। ਇਹ ਵੀ GurdwaraSahib ਦੇ ਚਾਰੇ ਪਾਸੇ ਦਰਖਤ ਲਾਏ ਹੋਏ ਨੇ। ਤੇ ਸਾਹਮਣੇ ਮੇਨ ਜਿਹੜਾ 15 ਹਾਈਵੇ ਆ, ਉਹ ਸਾਹਮਣੇ ਚੱਲ ਰਿਹਾ ਵਾ। ਮੇਨ ਹਾਈਵੇ ਦੇ ਉੱਤੋਂ ਹੀ ਗੁਰਦੁਆਰੇ ਦੇ ਦਰਸ਼ਨ ਨਜ਼ਾਰੇ ਹੋ ਜਾਂਦੇ ਨੇ। ਸੋ GurdwaraSahib ਦੀ ਜੋ ਮੇਨ ਇਮਾਰਤ ਆ, ਉਹਦੇ ਨਾਲ ਸੱਜੇ ਤੇ ਖੱਬੇ ਦੋਵੇਂ ਪਾਸੇ ਅੱਜ ਵੀ ਕੰਸਟਰਕਸ਼ਨ ਚੱਲ ਰਹੀ ਆ, ਕਿਉਂਕਿ ਪਿਛਲੇ ਸਮੇਂ ਤੋਂ ਅਲਬਰਟਾ ਵਿੱਚ ਸਿੱਖ ਸੰਗਤ ਦੀ ਗਿਣਤੀ 'ਚ ਬਹੁਤ ਵਾਧਾ ਹੋ ਗਿਆ। ਸੰਗਤਾਂ ਦੀ ਅਕਮੋਡੇਸ਼ਨ ਦੇ ਲਈ, ਕਿਉਂਕਿ ਪ੍ਰੋਗਰਾਮ 2025-26 ਦੀ ਵੀ ਬੁਕਿੰਗ ਹੋਈ ਹੋਈ ਆ, ਹਰੇਕ ਵੀਕਐਂਡ 'ਤੇ ਵਿਆਹ, ਆਨੰਦ ਕਾਰਜ ਦੇ ਪ੍ਰੋਗਰਾਮ ਤੇ ਹੋਰ ਪ੍ਰੋਗਰਾਮ ਸੰਗਤਾਂ ਵੱਲੋਂ ਬੁੱਕ ਕੀਤੇ ਹੋਏ ਨੇ, ਤੇ ਸੰਗਤਾਂ ਦੀ ਸਹੂਲਤ ਦੇ ਲਈ ਇਹ ਨਵੇਂ ਹਾਲ ਬਣ ਰਹੇ ਨੇ। ਸੋ ਇਹ GurdwaraSahib ਦੀ ਫਰੰਟ ਐਂਟਰੈਂਸ, ਤੇ ਤੁਸੀਂ ਦੇਖ ਸਕਦੇ ਆ ਜੋ ਇੱਥੇ ਬਰੀਕੀ ਦਾ ਪੂਰੀ ਡਿਟੇਲਿੰਗ 'ਚ ਕੰਮ ਕੀਤਾ ਗਿਆ ਵਾ ਮੀਨਾਕਾਰੀ ਦਾ, ਉਹ ਦੂਰੋਂ ਹੀ ਮਨ ਮੋਹ ਲੈਂਦਾ। ਤੇ ਸਾਹਮਣੇ ਗੁੰਬਦ ਦੇ ਉੱਤੇ ਜੋ ਛੱਤਰ ਦੇ ਉੱਤੇ ਜਿਹੜਾ ਹੋਇਆ ਹੋਇਆ, ਉਹ ਅਸਲੀ ਸੋਨੇ ਦਾ ਕੰਮ ਹੋਇਆ ਹੋਇਆ ਵਾ। ਤੇ ਮੈਨੂੰ ਯਾਦ ਆ 2013 ਦੇ ਵਿੱਚ ਮੈਂ ਜਦੋਂ ਇੱਥੇ 2 ਹਫ਼ਤਿਆਂ ਲਈ ਆਇਆ ਸੀ, ਤਾਂ ਅੰਮ੍ਰਿਤਸਰ ਸਾਹਿਬ ਤੋਂ ਮਿਸਤਰੀ ਸਿੰਘ ਆਏ ਸੀ, ਉਹਨਾਂ ਨੇ ਉਹ ਸਾਰਾ ਗੁੰਬਦਾਂ ਦੇ ਉੱਤੇ ਜਿਹੜਾ ਸੋਨੇ ਦਾ ਕੰਮ ਹੋਇਆ ਹੋਇਆ ਉਹ ਸਿੰਘਾਂ ਨੇ ਕੀਤਾ ਸੀ। ਸੋ ਇੱਦਾਂ ਦੀ ਇੱਥੇ ਐਂਟਰੈਂਸ ਆ, ਮੇਨ ਐਂਟਰੈਂਸ, ਤੇ ਮੈਂ ਨੇੜੇ ਜਾ ਕੇ ਤੁਹਾਨੂੰ ਦਿਖਾਉਂਦਾ ਵਾਂ ਜਿਹੜਾ ਮੀਨਾਕਾਰੀ ਦਾ ਪੂਰਾ ਕੰਮ ਕੀਤਾ, ਜੋ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਗਈਆਂ, ਬੜੀ ਮਿਹਨਤ ਦੇ ਨਾਲ ਇਹ ਕੰਮ ਹੋਇਆ ਹੋਇਆ ਵਾ, ਰੀਝਾਂ ਲਾ ਕੇ।
ਸੋ ਇੱਥੇ ਆ ਕੇ ਬਿਲਕੁਲ ਵੀ ਇੱਦਾਂ ਦਾ ਮਹਿਸੂਸ ਨਹੀਂ ਹੋਊਗਾ ਕਿ ਤੁਸੀਂ ਪੰਜਾਬ ਵਿੱਚ ਕਿਸੇ ਗੁਰੂ ਘਰ ਦੇ ਦਰਸ਼ਨ ਕਰ ਰਹੇ ਆ ਜਾਂ ਕੈਨੇਡਾ ਦੇ ਵਿੱਚ ਖੜ੍ਹੇ ਹੋ। ਸੋ ਐਂਟਰ ਹੁੰਦੇ ਸਾਰ ਸਾਹਮਣੇ ਲੰਗਰ ਹਾਲ ਅਤੇ ਖੱਬੇ ਹੱਥ ਬੀਬੀਆਂ ਭੈਣਾਂ ਦੇ ਲਈ ਇੱਧਰ ਸ਼ੂਅ ਰੈਕ ਅਤੇ ਸੱਜੇ ਹੱਥ ਸਿੰਘਾਂ ਲਈ ਸ਼ੂਅ ਰੈਕ ਬਣੇ ਹੋਏ ਨੇ। ਅਤੇ ਸਾਹਮਣੇ ਜਿਹੜੀਆਂ ਪੌੜੀਆਂ ਚੜ੍ਹ ਰਹੀਆਂ ਉਹ ਦਰਬਾਰ ਸਾਹਿਬ ਨੂੰ ਦੋਵੇਂ ਪਾਸਿਓਂ ਪੌੜੀਆਂ ਜਾ ਰਹੀਆਂ ਨੇ। ਸੋ ਇਸ ਟਾਈਮ ਆਪਾਂ ਮੇਨ ਦਰਬਾਰ ਸਾਹਿਬ ਦੇ ਅੰਦਰ ਆ ਚੁੱਕੇ ਹਾਂ ਸੋ ਦੇਖ ਸਕਦੇ ਹਾਂ ਚਾਰੇ ਪਾਸੇ ਬਹੁਤ ਹੀ ਸੁੰਦਰ ਕੰਮ ਕੀਤੇ ਗਏ ਨੇ। ਗੁਰਬਾਣੀ ਦੀਆਂ ਜੋ ਪੰਕਤੀਆਂ ਲਿਖੀਆਂ ਗਈਆਂ, ਮੈਨੂੰ ਯਾਦ ਆ ਜਦੋਂ ਇਹ ਸੇਵਾ ਚੱਲਦੀ ਸੀ ਇੱਥੇ ਤਾਂ ਮੈਂ ਇੱਥੇ ਮੌਜੂਦ ਸੀ ਅਤੇ ਮੈਂ ਖੁਦ ਅੱਖੀਂ ਦੇਖਿਆ ਹੋਇਆ ਵਾ ਸਿੰਘਾਂ ਨੂੰ ਕੰਮ ਕਰਦਿਆਂ ਨੂੰ। ਜੋ ਇਹ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਗਈਆਂ ਜਾਂ ਜੋ ਹੋਰ ਬਰੀਕੀ ਦਾ ਕੰਮ ਕੀਤਾ ਗਿਆ ਵਾ, ਤਾਂ ਬਹੁਤ ਜ਼ਿਆਦਾ ਇਹਦੇ 'ਤੇ ਮਿਹਨਤ ਲੱਗਦੀ ਆ, ਪਰ ਮਹਾਰਾਜ ਦੇ ਮੇਨ ਦਰਬਾਰ ਸਾਹਿਬ ਦੀ ਸੁੰਦਰਤਾ ਨੂੰ ਹੋਰ ਇਹ ਵਧਾ ਦਿੰਦੀ ਹੈ ਚੀਜ਼। ਸੋ ਉੱਪਰ ਪੰਕਤੀ ਲਿਖੀ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਿਲਕੁਲ ਇਹ ਪ੍ਰੇਮਾ ਭਗਤੀ ਸ਼ਰਧਾ ਭਾਵਨਾ ਦੀਆਂ ਗੱਲਾਂ ਨੇ। ਸੋ ਮਹਾਰਾਜ ਦੇ ਸਰੂਪ ਜੋ ਇੱਥੇ ਪ੍ਰਕਾਸ਼ ਹੁੰਦੇ ਆ, ਸਾਹਮਣੇ ਸੁੰਦਰ ਵਿਛਾਈ ਕੀਤੀ ਗਈ ਆ, ਇਹ ਸਾਰੀਆਂ ਪ੍ਰੇਮਾ ਭਗਤੀ ਦੀਆਂ ਗੱਲਾਂ ਨੇ। ਸੋ ਤੁਸੀਂ ਦੇਖ ਸਕਦੇ ਆ ਸੁੰਦਰ ਰੁਮਾਲਾ ਸਾਹਿਬ ਲਾਏ ਗਏ ਨੇ ਅਤੇ ਬਿਲਕੁਲ ਸਾਹਮਣੇ ਜਿੱਥੇ ਮਹਾਰਾਜ ਜੀ ਨੇ ਬਿਰਾਜਮਾਨ ਹੋਣਾ, ਬੈਠਣਾ ਵਾ, ਸਜਣਾ ਵਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ, ਤਾਂ ਬਿਲਕੁਲ ਉਹਦੇ ਸਾਹਮਣੇ ਬਹੁਤ ਹੀ ਸੁੰਦਰ ਵਿਛਾਈ ਕੀਤੀ ਗਈ ਹੈ। ਅੱਛਾ, ਜਿਹੜਾ ਇਹ ਤੁਸੀਂ ਪਰਦਾ ਦੇਖ ਰਹੇ ਆ, ਇਹ ਆਟੋਮੈਟਿਕ ਮੋਟਰ ਲਾਈ ਹੋਈ ਆ, ਕਿਉਂਕਿ ਇਹ ਬਹੁਤ ਲੈਂਥ ਦੀ ਵੱਡੀ ਆ ਅਤੇ ਹੱਥਾਂ ਨਾਲ ਉੱਤੇ ਥੱਲੇ ਕਰਨਾ ਤਾਂ ਔਖਾ ਵਾ ਕੰਮ, ਅਤੇ ਮੋਟਰ ਲੱਗੀ ਆ, ਉਹ ਬਟਨ ਨੱਪ ਦੇਣਾ ਵਾ, ਸੋ ਇੱਦਾਂ ਥੱਲੇ ਆ ਜਾਂਦਾ ਵਾ। ਅਤੇ ਜਦੋਂ ਰੁਮਾਲਾ ਸਾਹਿਬ ਬਦਲਿਆ ਜਾਂਦਾ ਜਾਂ ਸੁੱਖ ਆਸਣ ਮੌਕੇ ਇਹ ਪਰਦਾ ਥੱਲੇ ਕੀਤਾ ਜਾਂਦਾ ਵਾ, ਅਤੇ ਮਹਾਰਾਜ ਦਾ ਸਰੂਪ ਜਦੋਂ ਅੰਮ੍ਰਿਤ ਵੇਲੇ ਪ੍ਰਕਾਸ਼ ਹੁੰਦੇ ਨੇ ਅਤੇ ਸਜਦੇ ਨੇ, ਦੀਵਾਨ ਸਜਦੇ ਆ, ਉਦੋਂ ਇਹ ਪਰਦਾ ਉੱਤੇ ਕੀਤਾ ਜਾਂਦਾ ਵਾ। ਸੋ ਇਹ ਪ੍ਰੋਪਰ ਮੋਟਰ ਲੱਗੀ ਹੋਈ ਆ, ਬਿਜਲੀ ਦੇ ਨਾਲ ਬਟਨ ਨੱਪ ਕੇ ਇਹ ਉੱਤੇ ਥੱਲੇ ਹੋ ਜਾਂਦਾ ਵਾ।
ਅੱਛਾ, ਸੀਨੀਅਰ ਸਿਟੀਜ਼ਨ ਜਾਂ ਜਿਹੜਾ ਕੋਈ ਵੀਰ ਭੈਣ ਪੌੜੀਆਂ ਚੜ੍ਹ ਕੇ ਨਹੀਂ ਆ ਸਕਦਾ, ਉਹਨਾਂ ਦੀ ਸਾਈਡ 'ਤੇ ਇਹ ਲਿਫਟ ਵੀ ਬਣਾਈ ਗਈ ਹੈ। ਸੋ ਪ੍ਰੋਪਰ ਇਹ ਪ੍ਰਬੰਧ ਕੀਤਾ ਗਿਆ ਵਾ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਧ ਬਾਣੇ ਦੀ ਲਾਜ। ਜਿੱਤੋ ਗੁੱਤੋ ਛੀਤੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ, ਅਕਾਲ, ਅਕਾਲ। ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।